ਪਹਿਲੀ ਗੱਲ ਕਿ ਪੰਜਾਬ ਦਾ ਹਿੰਦੂ ਕਮਜ਼ੋਰ ਨਹੀਂ ਹੈ। ਇੰਨੀ ਵੱਡੀ ਘਟਨਾ ਘਟੀ ਹੋਵੇ ਔਰ ਸਰਕਾਰ ਦੀ ਅੱਖਾਂ ਬੰਦ ਹੋਣ, ਬਹੁਤ ਸ਼ਰਮਨਾਕ ਗੱਲ ਹੈ। ਇੱਕ ਮਾਨ ਸਾਹਿਬ ਨੂੰ ਬਿਆਨ ਦੇਣ 'ਚ ਕੀ ਹਰਜ ਸੀਗਾ? ਬੜਾ ਵੱਡਾ ਸਵਾਲ ਹੈ ਕਿ ਗਊਸ਼ਾਲਾ ਆਣਾ ਉਹ ਪੁੰਨ ਦਾ ਕੰਮ ਹੀ ਹੈ, ਤੁਹਾਡੇ ਪਾਪ ਹੀ ਧੁਲਨੇ ਸੀ ਜੇ ਤੁਸੀਂ ਆ ਜਾਂਦੇ। ਸਾਡੇ ਹਿੰਦੂ ਕੌਮ, ਜਿਹੜੇ ਹਿੰਦੂ ਫਗਵਾੜੇ ਦੇ ਇਕੱਠੇ ਹੋ ਕੇ ਇੱਕ ਵੱਡਾ ਅੰਦੋਲਨ ਕਰਨ ਦੀ ਤਿਆਰੀ ਹੈ।
ਬੀਤੇ ਦਿਨੀ ਕ੍ਰਿਸ਼ਨਾ ਗਊਸ਼ਾਲਾ ਵਿਖੇ 22 ਦੇ ਕਰੀਬ ਹੋਈਆਂ ਗਊਆਂ ਦੀ ਹੱਤਿਆ ਦੇ ਵਿਰੋਧ ਵਿੱਚ ਜਿੱਥੇ ਹਿੰਦੂ ਸੰਗਠਨਾਂ ਵਿੱਚ ਭਾਰੀ ਰੋਸ ਹੈ, ਉੱਥੇ ਹੀ ਇਸ ਕਤਲਕਾਂਡ ਤੋਂ ਬਾਅਦ ਬਹੁਤ ਸਾਰੇ ਗਊ ਪ੍ਰੇਮੀ ਗਊਸ਼ਾਲਾ ਵਿੱਚ ਪਹੁੰਚ ਕੇ ਇਸ ਘਟਨਾਕ੍ਰਮ ਦੀ ਜੰਮ ਕੇ ਆਲੋਚਨਾ ਕਰ ਰਹੇ ਨੇ। ਇਸ ਦੇ ਚੱਲਦਿਆਂ ਸ਼ਿਵ ਸੈਨਾ ਪੰਜਾਬ ਦੇ ਰਾਸ਼ਟਰੀ ਚੇਅਰਮੈਨ ਰਾਜੀਵ ਟੰਡਨ ਅਤੇ ਰਾਸ਼ਟਰੀ ਉਪ ਪ੍ਰਧਾਨ ਅਮਿਤ ਅਰੋੜਾ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਗਊਸ਼ਾਲਾ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਨ੍ਹਾਂ ਜਿੱਥੇ ਇਸ ਘਿਨਾਉਣੀ ਹਰਕਤ ਦੀ ਜੰਮ ਕੇ ਆਲੋਚਨਾ ਕੀਤੀ, ਉੱਥੇ ਹੀ ਰਾਜੀਵ ਟੰਡਨ ਨੇ ਕਿਹਾ ਕਿ ਇਸ ਗਊ ਹੱਤਿਆ ਨਾਲ ਫਗਵਾੜਾ ਹੀ ਨਹੀਂ ਸਗੋਂ ਪੰਜਾਬ ਦੇ ਹਰ ਗਊ ਭਗਤ ਵਿੱਚ ਭਾਰੀ ਰੋਸ ਹੈ। ਉਨ੍ਹਾਂ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ ਤੇ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਬੜੀ ਮੰਦਭਾਗੀ ਘਟਨਾ ਜਿਹੜੀ ਫਗਵਾੜਾ ਸ਼ਹਿਰ ਦੇ ਵਿੱਚ ਗਊਸ਼ਾਲਾ ਵਿੱਚ ਘਟੀ ਹੈ, ਉਸ ਨੂੰ ਲੈ ਕੇ ਜਿੱਥੇ ਗਊਸ਼ਾਲਾ ਵਾਲਿਆਂ ਨੂੰ ਦੁੱਖ ਹੈ, ਫਗਵਾੜਾ ਵਾਸੀਆਂ ਨੂੰ ਦੁੱਖ ਹੈ, ਉੱਥੇ ਪੰਜਾਬ ਭਰ ਦੇ ਪੂਰੇ ਗਊ ਭਗਤਾਂ ਨੂੰ ਇਸ ਗੱਲ ਦਾ ਬੜਾ ਹੀ ਦੁੱਖ ਹੈ, ਬੜਾ ਹੀ ਰੋਸ਼ ਹੈ। ਦੁੱਖ ਹੁੰਦਾ, ਇੱਕ ਰੋਸ਼ ਹੈ ਵੀ ਘਟਨਾ ਵਾਰ-ਵਾਰ ਪੰਜਾਬ 'ਚ ਕਿਉਂ ਘਟ ਰਹੀਆਂ ਨੇ, ਵੀ ਗਊਆਂ ਦੇ ਨਾਲ ਲੈ ਕੇ ਕਿਤੇ ਨਾ ਕਿਤੇ ਸਰਹੰਦ 'ਚ ਕਤਲ ਕੀਤਾ ਗਿਆ, ਇੱਥੇ ਫਗਵਾੜੇ ਦੇ ਸ਼ਹਿਰ ਦੇ ਵਿੱਚ 27 ਗਊਆਂ ਦੀ ਮੌਤ ਹੋਣਾ ਬੜੀ ਦੁਖਦਾਈ ਗੱਲ ਹੈ। ਅਸੀਂ ਸਰਕਾਰ ਤੇ ਪ੍ਰਸ਼ਾਸਨ ਨੂੰ ਇੱਕੋ ਇੱਕ ਗੱਲ ਕੀਤੀ ਹੈ ਵੀ ਇਹਦੀ ਨਿਸ਼ਪਕਸ਼ ਜਾਂਚ ਕੀਤੀ ਜਾਵੇ, ਜੋ ਵੀ ਇਹਦਾ ਖੁਲਾਸਾ ਹੋਣਾ ਚਾਹੀਦਾ।
ਅਗਲੀ ਰਣਨੀਤੀ ਕੀ ਆ ਪ੍ਰਧਾਨ ਜੀ?
ਪ੍ਰਸ਼ਾਸਨ ਨੇ ਫਗਵਾੜਾ ਦੇ ਪੂਰੇ ਸ਼ਹਿਰ ਵਾਸੀਆਂ ਕੋਲੋਂ, ਗਊਸ਼ਾਲਾ ਕਮੇਟੀ ਵੱਲੋਂ, ਸਾਰੇ ਹਿੰਦੂ ਸੰਗਠਨਾਂ ਕੋਲੋਂ ਟਾਈਮ ਮੰਗਿਆ ਵੀ ਜਿਹੜੀ ਵੀ ਰਿਪੋਰਟ ਆਏਗੀ, ਉਸ ਤੋਂ ਬਾਅਦ ਜੋ ਫਗਵਾੜੇ ਦੇ ਸ਼ਹਿਰ ਦੇ ਲੋਕ, ਜੋ ਹਿੰਦੂ ਸੰਗਠਨ ਫਗਵਾੜੇ ਦੇ ਡਿਸਾਈਡ ਕਰਨਗੇ, ਉਹਨੂੰ ਲੈ ਕੇ ਪੂਰਾ ਪੰਜਾਬ ਇੱਥੇ ਇਕੱਠਾ ਕੀਤਾ ਜਾਏਗਾ।
ਇਸ ਤੋਂ ਇਲਾਵਾ ਅਮਿਤ ਅਰੋੜਾ ਨੇ ਕਿਹਾ ਕਿ ਹਿੰਦੂਆਂ ਦੀ ਗਊਆਂ ਪ੍ਰਤੀ ਆਸਥਾ ਜੁੜੀ ਹੋਈ ਹੈ। ਉਨ੍ਹਾਂ ਕਿਹਾ ਕਿ ਬੜੀ ਹੀ ਸ਼ਰਮਨਾਕ ਗੱਲ ਹੈ ਕਿ ਸਰਕਾਰ ਨੇ ਇਸ ਮਾਮਲੇ ਤੇ ਕੋਈ ਵੀ ਸਖਤ ਕਦਮ ਨਹੀਂ ਚੁੱਕਿਆ। ਉਨ੍ਹਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਅਗਰ ਜਲਦ ਤੋਂ ਜਲਦ ਦੋਸ਼ੀਆਂ ਖਿਲਾਫ ਕਾਰਵਾਈ ਨਾ ਹੋਈ ਤਾਂ ਸਮੂਹ ਹਿੰਦੂ ਸਮਾਜ ਵੱਡੇ ਪੱਧਰ ਤੇ ਅੰਦੋਲਨ ਦੀ ਤਿਆਰੀ ਕਰੇਗਾ।
ਪਹਿਲੀ ਗੱਲ ਕਿ ਪੰਜਾਬ ਦਾ ਹਿੰਦੂ ਕਮਜ਼ੋਰ ਨਹੀਂ ਹੈ। ਜਿਹੜੀ ਇਹ ਫਗਵਾੜਾ ਦੀ ਧਰਤੀ ਤੇ ਜਿਹੜੀ ਘਟਨਾ ਘਟੀ ਹੈ, ਦੇਖੋ ਕਿ ਗਊ ਧਨ, ਮਤਲਬ ਸਾਡੀ ਆਸਥਾ, ਮਤਲਬ ਸਾਡੇ ਹਿੰਦੂਆਂ ਦੀ ਆਸਥਾ ਕਿੰਨੀ ਜੁੜੀ ਹੁੰਦੀ ਹੈ। ਸਰਕਾਰ ਨੂੰ ਚਾਹੀਦਾ, ਸਰਕਾਰ ਦਾ ਹਜੇ ਤੱਕ ਕੋਈ ਵੀ ਨੁਮਾਇੰਦਾ, ਮੈਂ ਕਹਿੰਦਾ, ਕੋਈ ਆਇਆ ਨਹੀਂ ਹੋਣਾ। ਕਿਸੇ ਮੰਤਰੀ ਨੇ, ਕਿਸੇ ਐਮਪੀ ਨੇ ਜਾਂ ਕੋਈ ਸਰਕਾਰ ਦੀ ਕੋਈ ਐਮਐਲਏ ਲਗਾ ਲਓ ਜਾਂ ਕੋਈ ਵੀ ਨੁਮਾਇੰਦਾ ਲਗਾ ਲਓ, ਕਿਸੇ ਨੇ ਪੁੱਛਿਆ ਨਹੀਂ ਹੋਣਾ। ਇੰਨੀ ਵੱਡੀ ਘਟਨਾ ਘਟੀ ਹੋਵੇ ਔਰ ਸਰਕਾਰ ਦੀ ਅੱਖਾਂ ਬੰਦ ਹੋਣ, ਬਹੁਤ ਸ਼ਰਮਨਾਕ ਗੱਲ ਹੈ। ਵੋਟਾਂ ਲੈਣੀਆਂ ਆਪਾਂ ਹਿੰਦੂਆਂ ਦੀਆਂ ਤੇ ਅਣਗਹਿਲੀ ਸ਼ਰੇਆਮ। ਦੇਖੋ ਕਿ ਕੀ ਪੰਜਾਬ 'ਚ ਕਈ ਜਗ੍ਹਾ ਤੁਸੀਂ ਪਿੱਛੇ ਦੇਖਿਆ, ਫਤਿਹਗੜ੍ਹ, ਮਲੇਰਕੋਟਲਾ, ਕਈ ਜਗ੍ਹਾ ਇਹੋ ਜਿਹੀ ਵਾਰਦਾਤਾਂ ਹੋਈਆਂ, ਪਰ ਸਰਕਾਰ ਹਮੇਸ਼ਾ ਸ਼ਾਂਤ ਰਹਿੰਦੀ ਹੈ, ਸਰਕਾਰ ਚੁੱਪ ਰਹਿੰਦੀ ਹੈ। ਇੱਕ ਮਾਨ ਸਾਹਿਬ ਨੂੰ ਬਿਆਨ ਦੇਣ 'ਚ ਕੀ ਹਰਜ ਸੀਗਾ? ਬੜਾ ਵੱਡਾ ਸਵਾਲ ਹੈ ਕਿ ਗਊਸ਼ਾਲਾ ਆਣਾ ਉਹ ਪੁੰਨ ਦਾ ਕੰਮ ਹੀ ਹੈ। ਤੁਹਾਡੇ ਪਾਪ ਹੀ ਧੁਲਨੇ ਸੀ ਜੇ ਤੁਸੀਂ ਆ ਜਾਂਦੇ, ਕੋਈ ਮੰਤਰੀ ਆ ਜਾਂਦਾ, ਕੋਈ ਐਮਪੀ ਆ ਜਾਂਦਾ, ਤੁਹਾਡੇ ਪਾਪ ਹੀ ਧੁਲਨੇ ਸੀਗੇ। ਜੇ ਜਲਦ ਤੋਂ ਜਲਦ ਜਿਹਨੇ ਇਹ ਕੰਮ ਕੀਤਾ, ਜਿਹਨੇ ਗਊ ਕਤਲ ਕੀਤਾ ਵੈ, ਮੈਂ ਤਾਂ ਗਊ ਕਤਲ ਕਹੂੰਗਾ ਕਿ ਇਹ ਗਊ ਮਾਤਾ ਦਾ ਕਤਲ ਹੋਇਆ, ਉਹਨਾਂ ਦੇ ਧਾਰਾ 302 ਲੱਗਣੀ ਚਾਹੀਦੀ ਹੈ। ਜਿਹਨੇ ਕੀਤਾ ਜਲਦ ਤੋਂ ਜਲਦ ਨਾ ਪਕੜੇ ਗਏ, ਨਹੀਂ ਤੇ ਪੰਜਾਬ ਤੇ ਇੱਕ ਵੱਡਾ ਜਿਹੜਾ ਹਿੰਦੂ, ਸਾਡੇ ਹਿੰਦੂ ਕੌਮ, ਜਿਹੜੇ ਹਿੰਦੂ ਫਗਵਾੜੇ ਦੇ ਇਕੱਠੇ ਹੋ ਕੇ ਇੱਕ ਵੱਡਾ ਅੰਦੋਲਨ ਕਰਨ ਦੀ ਤਿਆਰੀ ਹੈ। ਇਸ ਲਈ ਪ੍ਰਸ਼ਾਸਨ ਨੂੰ ਸਾਫ਼-ਸਾਫ਼ ਕੋਰੀ ਗੱਲ ਹੈ ਕਿ ਹਿੰਦੂਆਂ ਨਾਲ ਜਿਹੜਾ ਵਿਤਕਰਾ ਬੰਦ ਕਰ ਦਿਓ।
ਉਧਰ ਗਊਸ਼ਾਲਾ ਦੇ ਪ੍ਰਧਾਨ ਨੇ ਕਿਹਾ ਕਿ ਇਹ ਜੋ ਘਟਨਾ ਵਾਪਰੀ ਹੈ, ਉਸ ਨਾਲ ਸਮੂਹ ਹਿੰਦੂ ਸਮਾਜ ਦੇ ਹਿਰਦੇ ਵਲੂੰਧਰੇ ਗਏ ਨੇ ਤੇ ਇਸ ਦੁੱਖ ਦੀ ਘੜੀ ਵਿੱਚ ਵੱਡੀ ਮਾਤਰਾ ਵਿੱਚ ਹਿੰਦੂ ਸੰਗਠਨ ਗਊਸ਼ਾਲਾ ਪਹੁੰਚ ਕੇ ਦੁੱਖ ਪ੍ਰਗਟ ਕਰ ਰਹੇ ਨੇ।
2-3 ਦਿਨ ਤੋਂ ਜਿਹੜੀਆਂ ਵੀ ਗੱਲਾਂ ਗਊ ਮਾਤਾ ਦੀਆਂ ਹੋ ਰਹੀਆਂ, ਜਿਹੜੀਆਂ ਸਾਡੀਆਂ 23 ਗਊਆਂ ਸ਼ਹੀਦ ਹੋਈਆਂ, ਉਹਨਾਂ ਬਾਰੇ ਬੜੀ ਬੜੀ ਦੂਰੋਂ ਸਾਡੇ ਗਊ ਸੇਵਕ, ਸਾਡੇ ਪ੍ਰਧਾਨ, ਸਾਡੇ ਸ਼ਿਵ ਸੈਨਾ ਦੇ ਪ੍ਰਧਾਨ, ਹਰ ਸੰਸਥਾ ਜਿਹੜੀ ਵੀ ਹੈ ਹਿੰਦੂ ਸੰਗਠਨ ਦੀ, ਸਾਰੇ ਪੰਜਾਬ ਤੋਂ ਇੱਥੇ ਦੁੱਖ ਪ੍ਰਗਟ ਕਰਨ ਆਈ ਹੈ। ਸਾਰਿਆਂ ਨੇ ਦੁੱਖ ਕੀਤਾ ਔਰ ਬੜੀ ਬੜੀ ਦੂਰੋਂ ਆ ਕੇ ਉਹਨਾਂ ਨੇ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਰੱਖਿਆ ਤੇ ਮੈਂ ਤਹਿ ਦਿਲੋਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਆ ਜਿਹੜੀਆਂ ਗਊਆਂ ਦਾ ਜਿਹੜਾ ਸ਼ਹੀਦ ਹੋਈਆਂ, ਇਹਨਾਂ ਬਾਰੇ ਜੋ ਭਾਈ ਸਾਹਿਬ ਨੇ ਕਹਿ ਦਿੱਤਾ, ਮੇਰੀ ਕਹਿਣ ਦੀ ਜ਼ਰੂਰਤ ਨਹੀਂ ਹੈ। ਮੈਂ ਵੀ ਇਹੀ ਗੱਲਾਂ ਕਹਿਣੀਆਂ ਸੀ ਜਿਹੜੀਆਂ ਇਹਨਾਂ ਨੇ ਮੇਰੇ ਤੋਂ ਪਹਿਲਾਂ ਹੀ ਕਹਿ ਦਿੱਤੀਆਂ।